ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕਮਾਲ ਦੇ ਤਲਾਕ ਦੇ ਕੇਸ ਦੇ ਉੱਪਰ ਚਰਚਾ ਹੋ ਰਹੀ ਸੀ, ਜਿਹੜਾ ਕਿ ਇੰਨੀਆਂ ਤਰੀਕਾਂ ਭੋਗਣ ਤੋਂ ਬਾਅਦ ਅੱਜ ਹਾਈ ਕੋਰਟ ਦੇ ਵਿੱਚ ਪੁੱਜਾ ਸੀ। ਜੱਜ ਦਵਿੰਦਰ ਸਿੰਘ ਚੌਹਾਨ ਵੀ ਇਸ ਨੂੰ ਸੁਣਨ ਵਾਸਤੇ ਇੱਕਦਮ ਉਤਾਵਲਾ ਸੀ, ਕਿਉਂਕਿ ਜਿਹੜੇ ਆਮ ਤਲਾਕ ਦੇ ਕੇਸ ਹੁੰਦੇ ਹਨ ਉਹ ਛੋਟੀਆਂ ਅਦਾਲਤਾਂ ਦੇ ਵਿੱਚ ਨਿਬੜ ਜਾਂਦੇ ਹਨ, ਕੁਝ ਖਾਸ ਜਿਹੜੇ ਕਿ ਕਿਸੇ ਪਾਸੇ ਸਿਰੇ ਨਹੀਂ ਲੱਗਦੇ ਉਹੀ ਹਾਈ ਕੋਰਟ ਦੇ ਵਿੱਚ ਪਹੁੰਚਦੇ ਹਨ। ਹਾਂਜੀ, ਦਵਿੰਦਰ ਸਿੰਘ ਚੌਹਾਨ ਜਿਹੜਾ ਜੱਜ ਹੈ ਉਹ ਆਪਣੇ ਕੇਸ ਦੀ ਸੁਣਵਾਈ ਲਈ ਉਸ ਕੁਰਸੀ ਤੇ ਜਾ ਬਿਰਾਜਦਾ ਹੈ ਜਿੱਥੇ ਉਹ ਆਮ ਜੱਜ ਦੇ ਰੂਪ ਵਿੱਚ ਸਾਰੇ ਕੇਸਾਂ ਦੀ ਸੁਣਵਾਈ ਕਰਦਾ ਸੀ। ਦੋਹਾਂ ਪੱਖਾਂ ਦੇ ਵਕੀਲ ਸਾਹਮਣੇ ਬੈਠਾ ਦੇਖਦਾ ਹੈ, ਇੱਧਰ ਔਰਤ ਪੱਖ ਦੇ ਵਕੀਲ ਖੜੇ ਹਨ, ਇੱਧਰ ਜਿਹੜਾ ਹੈ ਮਰਦ ਪੱਖ ਦੇ ਵਕੀਲ ਹਨ। ਦੋਵੇਂ ਜਿਹੜੇ ਹਨ ਆਪਸ ਦੇ ਵਿੱਚ ਬਹਿਸ ਕਰਨ ਲੱਗ ਜਾਂਦੇ ਹਨ। ਜੱਜ ਕਹਿੰਦਾ ਹੈ ਵੀ ਵਕੀਲੋ, ਤੁਹਾਡੀ ਗੱਲ ਜਾਇਜ਼ ਹੈ, ਚਲੋ ਜੀ ਤੁਹਾਡੀ ਜਿਹੜੀ ਗੱਲ ਹੈ ਉਹ ਬਾਅਦ ਦੇ ਵਿੱਚ ਸੁਣਾਂਗੇ, ਪਹਿਲਾਂ ਆਪਾਂ ਨੂੰ ਦੋਹਾਂ ਪੱਖਾਂ ਦੀ ਜਿਹੜੀ ਗੱਲ ਹੈ ਉਹ ਸੁਣ ਲੈਣੀ ਚਾਹੀਦੀ ਹੈ। ਚਲੋ ਜੀ, ਜੱਜ ਜਿਹੜਾ ਹੈ ਉਹ ਕਹਿੰਦਾ ਹੈ ਪਹਿਲਾਂ ਗੁੱਡੀ ਤੁਸੀਂ ਦੱਸੋ ਕੀ ਮਾਮਲਾ ਹੈ, ਕੀ ਗੱਲ ਹੈ, ਕਿਉਂ ਤੁਸੀਂ ਤਲਾਕ ਲੈਣਾ ਚਾਹੁੰਦੇ ਹੋ? ਚਲੋ ਜੀ, ਹੁਣ ਜਿਹੜੀ ਸੁਨੀਤਾ ਹੈ ਉਹ ਸਾਰੀ ਗੱਲ ਦੱਸਦੀ ਹੈ ਅਤੇ ਅੰਤ ਦੇ ਵਿੱਚ ਇਸ ਗੱਲ ਤੇ ਅੜ ਜਾਂਦੀ ਹੈ ਵੀ ਮੈਂ ਇਸ ਤੋਂ ਤਲਾਕ ਨਹੀਂ ਲੈਣਾ ਚਾਹੁੰਦੀ। ਜੱਜ ਕਹਿੰਦਾ ਬੜੀ ਵਧੀਆ ਗੱਲ ਹੈ ਭਾਈ, ਜੇਕਰ ਤਲਾਕ ਨਹੀਂ ਲੈਣਾ ਸਾਰਾ ਮਾਮਲਾ ਖਤਮ ਹੈ, ਨਾਲ ਰਹਿ ਜਾਓ, ਉਹ ਤੁਹਾਨੂੰ ਨਾਲ ਨਹੀਂ ਰੱਖਦੇ। ਤਾਂ ਇੰਨੇ ਦੇ ਵਿੱਚ ਜਿਹੜਾ ਮੁੰਡਾ ਹੈ ਉਹ ਬੋਲ ਪੈਂਦਾ ਹੈ, ਜੱਜ ਸਾਹਿਬ ਦੇਖੋ ਸਾਡਾ ਇਹ ਜਿਹੜਾ ਜੱਜ ਸਾਹਿਬ ਦੇਖੋ ਸਾਡਾ ਜਿਹੜਾ ਇਹ ਰਿਸ਼ਤਾ ਹੈ ਇਹ ਸਿਰਫ ਕਾਗਜ਼ੀ ਰਹਿ ਗਿਆ ਹੈ, ਪਤੀ ਪਤਨੀ ਦੇ ਵਾਲੀ ਸਾਡੇ ਵਿੱਚ ਕੋਈ ਗੱਲ ਨਹੀਂ ਹੈ, ਮੈਂ ਇਸ ਦੇ ਨਾਲ ਨਹੀਂ ਰਹਿਣਾ ਚਾਹੁੰਦਾ, ਲੇਕਿਨ ਜੇਕਰ ਇਹ ਸੱਚਮੁੱਚ ਮੇਰੇ ਨਾਲ ਰਹਿਣਾ ਚਾਹੁੰਦੀ ਹੈ ਤਾਂ ਫਿਰ ਰਹਿ ਸਕਦੀ ਹੈ। ਲੇਕਿਨ ਜੱਜ ਜਿਹੜਾ ਹੈ ਪੁੱਛਦਾ ਹੈ, ਹਾਂ ਕੁੜੀਏ ਦੱਸ, ਇਸ ਨਾਲ ਰਹਿਣਾ ਚਾਹੁੰਦੀ ਹੈ? ਤਾਂ ਉਹ ਜਿਹੜੀ ਔਰਤ ਹੈ ਸੁਨੀਤਾ ਉਹ ਜਵਾਬ ਦਿੰਦੀ ਹੈ, ਨਹੀਂ, ਮੈਂ ਇਸ ਨਾਲ ਰਹਿਣਾ ਵੀ ਨਹੀਂ ਚਾਹੁੰਦੀ। ਇੰਨੀ ਗੱਲ ਸੁਣ ਕੇ ਜੱਜ ਬੜਾ ਹੈਰਾਨ ਹੁੰਦਾ ਹੈ ਵੀ ਕਮਾਲ ਦੀ ਗੱਲ ਹੈ, ਨਾ ਤਾਂ ਇਹ ਤਲਾਕ ਲੈਣਾ ਚਾਹੁੰਦੀ ਹੈ ਨਾ ਹੀ ਇਸ ਦੇ ਨਾਲ ਰਹਿਣਾ ਚਾਹੁੰਦੀ ਹੈ, ਗੱਲ ਕੀ ਹੈ, ਫਿਰ ਗੱਲ ਕਿਸ ਤਰ੍ਹਾਂ ਨਿਬੇੜੀ ਜਾਵੇ। ਲੇਕਿਨ ਇੱਕ ਦੋ ਸੁਣਵਾਈਆਂ ਤੋਂ ਬਾਅਦ ਜਦੋਂ ਉਹ ਔਰਤ ਉਸੇ ਹੀ ਜਿੱਦ ਤੇ ਅੜੀ ਰਹਿੰਦੀ ਹੈ, ਜੱਜ ਬੜਾ ਸਮਝਾਉਂਦਾ ਹੈ, ਵਕੀਲ ਵੀ ਆਪਸ ਦੇ ਵਿੱਚ ਬੜੀ ਤਕੜੀ ਬਹਿਸ ਕਰਦੇ ਹਨ, ਲੇਕਿਨ ਫਿਰ ਜੱਜ ਜੋ ਫੈਸਲਾ ਦਿੰਦਾ ਹੈ ਉਹ ਸੁਣ ਕੇ ਸਾਰੇ ਹੈਰਾਨ ਰਹਿ ਜਾਂਦੇ ਹਨ। ਅਖਬਾਰਾਂ ਨੂੰ ਨਵੀਂ ਹੈਡਲਾਈਨ ਮਿਲ ਜਾਂਦੀ ਹੈ ਵੀ ਇਸ ਤਰ੍ਹਾਂ ਦਾ ਫੈਸਲਾ ਵੀ ਸੁਣਾਇਆ ਜਾ ਸਕਦਾ ਹੈ। ਲੇਕਿਨ ਜੋ ਉਸ ਦਿਨ ਜੱਜ ਨੇ ਕੀਤਾ ਦੋਹਾਂ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਹਾਂਜੀ ਦੋਸਤੋ, ਕੀ ਸੀ ਇਹ ਪੂਰਾ ਮਾਮਲਾ, ਕਿੱਥੋਂ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਅਤੇ ਜੋ ਉਹਨਾਂ ਦੋਨਾਂ ਦੇ ਵਿੱਚ ਇਸ ਤਰ੍ਹਾਂ ਦਾ ਪੇਚ ਫਸਿਆ, ਉਹਨਾਂ ਦੇ ਰਿਸ਼ਤੇ ਦੇ ਵਿੱਚ ਇੰਨੀਆਂ ਵੱਡੀਆਂ ਦਰਾਰਾਂ ਕਿਵੇਂ ਆਈਆਂ? ਹਾਂਜੀ ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਤੁਸੀਂ ਦੇਖ ਰਹੇ ਹੋ ਜੀ ਸਾਡਾ ਚੈਨਲ Parm Bani. ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ video. ਦਰਅਸਲ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ ਇੱਕ ਬੜਾ ਹੀ ਤਕੜਾ ਪਰਿਵਾਰ ਹੈ। ਪਰਿਵਾਰ ਦੇ ਵਿੱਚ ਸੰਦੀਪ ਨਾਮ ਦਾ ਮੁੰਡਾ ਹੈ। ਹੁਣ ਉਸ ਦੀ ਉਮਰ ਵਿਆਹ ਵਾਲੀ ਹੋ ਗਈ ਹੈ। ਕੱਪੜੇ ਦੀਆਂ ਮਿੱਲਾਂ ਦੇ ਵੱਡੇ ਵੱਡੇ ਮਿੱਲਾਂ ਦੇ ਮਾਲਕ ਹਨ।
ਅਤੇ ਸਾਰੇ ਸ਼ਹਿਰ ਦੇ ਵਿੱਚ ਉਹਨਾਂ ਦੀ ਤੂਤੀ ਬੋਲਦੀ ਹੈ। ਚਲੋ ਜੀ, ਹੁਣ ਉਹ ਇੱਕ ਵਿਆਹ ਲਈ ਕੁੜੀ ਲੱਭਦੇ ਹਨ। ਕੁੜੀ ਉਹਨਾਂ ਨੂੰ ਲੱਭਦੀ ਹੈ ਜੀ ਸੁਨਿਆਰਿਆਂ ਦੇ ਘਰਾਂ ਦੇ ਵਿੱਚੋਂ। ਸੁਨੀਤਾ ਨਾਮ ਦੀ ਪੜ੍ਹੀ ਲਿਖੀ ਹੈ ਅਤੇ ਦੋਹਾਂ ਦਾ ਜਿਹੜਾ ਹੈ ਵਿਆਹ ਤੈਅ ਕਰ ਦਿੱਤਾ ਜਾਂਦਾ ਹੈ। ਸੁਨੀਤਾ ਦੇ ਘਰ ਵਾਲਿਆਂ ਨੂੰ ਸੰਦੀਪ ਜਿਹੜਾ ਹੈ ਪਸੰਦ ਆ ਜਾਂਦਾ ਹੈ। ਚਲੋ ਜੀ, ਸੰਦੀਪ ਹੁਣ ਵਿਆਹ ਲਈ ਰਾਜੀ ਹੋ ਚੁੱਕਿਆ ਸੀ ਅਤੇ ਸੁਨੀਤਾ ਨਾਲ ਉਸ ਦਾ ਵਿਆਹ ਜਿਹੜਾ ਹੈ ਤੈਅ ਹੋ ਜਾਂਦਾ ਹੈ। ਥੋੜੇ ਦਿਨਾਂ ਬਾਅਦ ਹੀ ਵਿਆਹ ਹੁੰਦਾ ਹੈ। ਚਲੋ ਜੀ, ਸੰਦੀਪ ਜਿਹੜਾ ਹੈ ਉਹ ਵੀ ਖੁਸ਼ ਹੁੰਦਾ ਹੈ ਵੀ ਇੰਨੀ ਸੋਹਣੀ ਕੁੜੀ ਨਾਲ ਮੇਰਾ ਵਿਆਹ ਹੋ ਰਿਹਾ ਹੈ, ਪੜ੍ਹੀ ਲਿਖੀ ਹੈ, ਸੁਸ਼ੀਲ ਹੈ ਅਤੇ ਚੰਗਾ ਘਰ-ਬਾਰ ਦੇ ਵਿੱਚੋਂ ਹੈ। ਚਲੋ ਜੀ, ਥੋੜੇ ਦਿਨਾਂ ਬਾਅਦ ਉਹਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਦੀ ਜ਼ਿੰਦਗੀ ਬੜੀ ਹੀ ਸੋਹਣੀ ਅਤੇ ਸੁਚੱਜੀ ਚੱਲ ਰਹੀ ਸੀ। ਸਾਰੇ ਜਣੇ ਵੇਖ ਕੇ ਜਲਦੇ ਹਨ, ਸਾਰੇ ਜਣਿਆਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਵੀ ਇੰਨਾ ਸੁਖੀ ਪਰਿਵਾਰ ਕੋਈ ਕਿਵੇਂ ਹੋ ਸਕਦਾ ਹੈ। ਕਦੇ ਨਾ ਤਾਂ ਲੜਾਈ ਅਤੇ ਨਾ ਹੀ ਕੋਈ ਝਗੜਾ, ਅਤੇ ਇਸ ਤਰ੍ਹਾਂ ਲੱਗਦਾ ਸੀ ਵੀ ਜਿਵੇਂ ਕੋਈ ਹਿੰਦੀ ਸੀਰੀਅਲ ਚੱਲਦਾ ਹੋਵੇ ਅਤੇ ਪਤੀ ਪਤਨੀ ਦੇ ਵਿੱਚ ਹਿੰਦੀ ਸੀਰੀਅਲ ਦੇ ਵਾਂਗ ਪਿਆਰ ਮੁਹੱਬਤ ਬਣ ਗਈ ਹੋਵੇ, ਕਿਉਂਕਿ ਪੈਸੇ ਦੀ ਕਿਸੇ ਪੱਖੋਂ ਕਮੀ ਨਹੀਂ ਸੀ, ਨਾ ਤਾਂ ਕੁੜੀ ਵਾਲਿਆਂ ਨੂੰ ਕਮੀ ਸੀ ਅਤੇ ਨਾ ਹੀ ਸੰਦੀਪ ਨੂੰ ਕੋਈ ਪੈਸੇ ਦੀ ਕਮੀ ਸੀ। ਚਲੋ ਜੀ, ਦੋਵੇਂ ਜਿਹੜੇ ਹਨ ਮਹਿੰਗੀਆਂ ਮਹਿੰਗੀਆਂ ਜਗ੍ਹਾ ਤੇ ਜਾਂਦੇ ਹਨ, ਆਪਣੇ ਵਿਆਹ ਨੂੰ ਇੰਜੋਏ ਕਰਦੇ ਹਨ ਅਤੇ ਆਪਣੀ ਵਿਆਹ ਵਾਲੀ ਜ਼ਿੰਦਗੀ ਬੜੀ ਵਧੀਆ ਤਰੀਕੇ ਨਾਲ ਗੁਜ਼ਰਦੀ ਹੈ। ਲੇਕਿਨ ਜਦੋਂ ਤਿੰਨ ਚਾਰ ਸਾਲ ਵਿਆਹ ਨੂੰ ਹੋ ਜਾਂਦੇ ਹਨ ਤਾਂ ਬਾਅਦ ਦੇ ਵਿੱਚ ਜਿਹੜੀ ਸੁਨੀਤਾ ਹੈ ਉਸ ਨੂੰ ਅਹਿਸਾਸ ਹੁੰਦਾ ਹੈ ਵੀ ਇੱਥੇ ਜਿਹੜੀ ਹੈ ਮੈਂ ਬਿਲਕੁਲ ਬੁਰੇ ਤਰੀਕੇ ਦੇ ਨਾਲ ਫਸ ਗਈ ਹਾਂ ਅਤੇ ਇਹ ਜਿਹੜਾ ਵਿਆਹ ਹੈ ਬਿਲਕੁਲ ਰਸਮੀ ਹੋਇਆ ਹੈ। ਸੰਦੀਪ ਤਾਂ ਮੇਰੇ ਵਿੱਚ ਇੰਟਰਸਟਿਡ ਨਹੀਂ ਹੈ, ਉਸ ਨੂੰ ਤਾਂ ਕਦੇ ਵਿਆਹ ਕਰਾਉਣਾ ਨਹੀਂ ਸੀ, ਬਸ ਉਸਨੇ ਆਪਣੇ ਮਾਤਾ ਪਿਤਾ ਦੇ ਫੋਰਸ ਦੇ ਅੰਦਰ ਆ ਕੇ ਇਹ ਵਿਆਹ ਕਰਾਇਆ ਅਤੇ ਲੋਕਾਂ ਨੂੰ ਦਿਖਾਉਣ ਲਈ ਮੈਨੂੰ ਕਈ ਕਈ ਵਾਰ ਬਾਹਰ ਘੁਮਾਉਣ ਲਈ ਲੈ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਕਦੇ ਵੀ ਇਸਨੇ ਪਤੀ ਵਾਂਗੂ ਕੋਈ ਵੀ ਫਰਜ਼ ਅਦਾ ਨਹੀਂ ਕੀਤਾ, ਮੇਰੀ ਇੱਕ ਵੀ ਗੱਲ ਇਹ ਸੁਣਦਾ ਨਹੀਂ ਹੈ, ਇਸ ਤਰ੍ਹਾਂ ਮੇਰੇ ਨਾਲ ਕਰਦਾ ਹੈ ਜਿਵੇਂ ਕਿ ਮੈਂ ਕੋਈ ਬੇਗਾਨੀ ਔਰਤ ਹੋਵਾਂ। ਚਲੋ ਜੀ, ਹੁਣ ਥੋੜੇ ਦਿਨ ਬੀਤਦੇ ਹਨ, ਬੜੀ ਕੋਸ਼ਿਸ਼ ਕਰਦੀ ਹੈ ਸੁਨੀਤਾ ਵੀ ਕਿਸੇ ਤਰ੍ਹਾਂ ਆਪਣਾ ਘਰ ਜਿਹੜਾ ਹੈ ਆਮ ਘਰਾਂ ਦੇ ਵਾਂਗ ਚੱਲਣ ਲੱਗ ਜਾਵੇ, ਲੇਕਿਨ ਇਹੋ ਜਿਹਾ ਕੁਝ ਨਹੀਂ ਹੁੰਦਾ। ਸੰਦੀਪ ਜਿਹੜਾ ਹੈ ਆਪਣੇ ਬਿਜ਼ਨਸ ਦੇ ਵਿੱਚ ਕਾਫੀ ਮਸਰੂਫ ਰਹਿੰਦਾ ਹੈ, ਸਾਰਾ ਸਾਰਾ ਦਿਨ ਸਾਰੀ ਸਾਰੀ ਰਾਤ ਆਪਣੀ ਮਿਲ ਜਿਹੜੀ ਹੈ ਫੈਕਟਰੀ ਉਸ ਤੇ ਲੱਗਿਆ ਰਹਿੰਦਾ ਹੈ, ਕਿਉਂਕਿ ਕੰਪਨੀ ਦਾ ਸੀ ਈ ਓ ਸੰਦੀਪ ਆਪ ਹੁੰਦਾ ਹੈ ਅਤੇ ਸਾਰੀ ਕੰਪਨੀ ਨੂੰ ਆਪ ਸੰਭਾਲਦਾ ਹੈ। ਚਲੋ ਜੀ, ਪੈਸੇ ਤਾਂ ਘਰ ਦੇ ਵਿੱਚ ਬਹੁਤ ਆ ਰਹੇ ਹਨ, ਲੇਕਿਨ ਆਪਾਂ ਸਾਰੇ ਜਾਣਦੇ ਹਾਂ ਵਿਆਹ ਤੋਂ ਬਾਅਦ ਇਕੱਲੇ ਪੈਸਿਆਂ ਨਾਲ ਸਾਰਾ ਕੁਝ ਨਹੀਂ ਹੁੰਦਾ, ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ ਹਨ ਜੋ ਕਿ ਵਿਆਹ ਤੋਂ ਬਾਅਦ ਲਈ ਜ਼ਰੂਰੀ ਹੁੰਦੀਆਂ ਹਨ। ਹੁਣ ਸੁਨੀਤਾ ਜਿਹੜੀ ਹੈ ਉਹ ਬੜਾ ਹੀ ਦੁਖੀ ਰਹਿੰਦੀ ਹੈ, ਉਸ ਨੂੰ ਲੱਗਦਾ ਹੈ ਵੀ ਮੈਂ ਕਿਹੜੀ ਨਰਕ ਭੋਗ ਰਹੀ ਹਾਂ, ਦਿਨੋਂ ਦਿਨ ਉਦਾਸ ਰਹਿੰਦੀ ਹੈ। ਹੁਣ ਉਹ ਝਗੜੇ ਕਰਨੇ ਘਰ ਦੇ ਵਿੱਚ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਹੁਣ ਉਸ ਦਾ ਮਨ ਜਿਹੜਾ ਸੀ ਇਸ ਵਿਆਹ ਤੋਂ ਅੱਕ ਚੁੱਕਿਆ ਸੀ। ਇੱਕ ਦਿਨ ਸੰਦੀਪ ਜਿਹੜਾ ਹੈ ਅੱਕ ਕੇ ਉਸ ਨੂੰ ਕਹਿ ਦਿੰਦਾ ਹੈ, ਦੇਖ ਸੁਨੀਤਾ, ਆਪਣਾ ਦੋਹਾਂ ਦਾ ਵਿਆਹ ਹੋਇਆ, ਤੂੰ ਵੀ ਰਾਜੀ ਸੀ, ਮੈਂ ਵੀ ਰਾਜੀ ਸੀ, ਹੁਣ ਆਪਣੇ ਵਿਆਹ ਨੂੰ ਤਿੰਨ ਚਾਰ ਸਾਲ ਹੋ ਗਏ ਹਨ ਅਤੇ ਹੁਣ ਜੇਕਰ ਤੈਨੂੰ ਇੰਨੀ ਹੀ ਪ੍ਰੋਬਲਮ ਹੈ ਤਾਂ ਮੇਰੇ ਤੋਂ ਤਲਾਕ ਲੈ ਲੈ, ਮੇਰੇ ਨਾਲ ਵਿਆਹ ਕਿਉਂ ਕਰਾਇਆ? ਤੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਮੈਂ ਬਿਜ਼ਨਸਮੈਨ ਬੰਦਾ ਹਾਂ, ਮੇਰੇ ਕੋਲ ਹੋਰ ਬਹੁਤ ਸਾਰੇ ਕੰਮ ਹਨ, ਮੈਂ ਤੇਰੇ ਨਾਲ ਸਦੀਵੀ ਨਹੀਂ ਰਹਿ ਸਕਦਾ, ਤੈਨੂੰ ਇਹ ਸਾਰਾ ਧਿਆਨ ਹੈ, ਲੇਕਿਨ ਫਿਰ ਵੀ ਜੇਕਰ ਤੂੰ ਉਵੇਂ ਕਰੇਂਗੀ ਤਾਂ ਫਿਰ ਮੈਂ ਕੀ ਕਰ ਸਕਦਾ ਹਾਂ, ਮੈਂ ਤੈਨੂੰ ਸਮਾਂ ਬਿਲਕੁਲ ਨਹੀਂ ਦੇ ਸਕਦਾ, ਹਾਂ, ਪੈਸਾ ਜਿੰਨਾ ਮਰਜ਼ੀ ਲੈ ਲੈ, ਭਾਵੇਂ ਦੁਬਈ ਘੁੰਮਿਆ, ਭਾਵੇਂ ਚੰਡੀਗੜ੍ਹ ਚਲੀ ਜਾ, ਭਾਵੇਂ ਦਿੱਲੀ ਘੁੰਮਿਆ, ਮੇਰੇ ਵੱਲੋਂ ਕੋਈ ਮਨਾਹੀ ਨਹੀਂ ਹੈ। ਕਿੰਨੀਆਂ ਮਰਜ਼ੀ ਆਪਣੀ ਸਹੇਲੀਆਂ ਨਾਲ ਕਿੱਟੀਆਂ ਪਾਰਟੀਆਂ ਕਰ, ਜੋ ਵੀ ਕਰਨਾ ਕਰ, ਲੇਕਿਨ ਮੇਰੇ ਤੋਂ ਸਮਾਂ ਨਾ ਮੰਗ, ਮੈਂ ਤੈਨੂੰ ਸਮਾਂ ਨਹੀਂ ਦੇ ਸਕਦਾ, ਬਾਕੀ ਜੋ ਮਰਜ਼ੀ ਕਰ ਲੈ। ਸੁਨੀਤਾ ਕਹਿੰਦੀ, ਮੈਂ ਇਹ ਸਭ ਕੁਝ ਪਹਿਲਾਂ ਬਹੁਤ ਵਾਰੀ ਕਰ ਚੁੱਕਿਆ ਹੈ, ਤਿੰਨ ਸਾਲ ਹੋ ਗਏ ਮੈਨੂੰ ਆਹ ਸਭ ਕੁਝ ਕਰਦੀ ਨੂੰ, ਹੁਣ ਮੈਥੋਂ ਬਰਦਾਸ਼ਤ ਨਹੀਂ ਹੁੰਦਾ, ਮੈਂ ਇਸ ਰਿਸ਼ਤੇ ਦੇ ਵਿੱਚ ਨਹੀਂ ਰਹਿ ਸਕਦੀ। ਜੇਕਰ ਪੈਸੇ ਦਾ ਤੂੰ ਦਿਖਾਵਾ ਕਰਦਾ ਹੈ ਨਾ, ਪੈਸਾ ਮੇਰੇ ਕੋਲ ਪਹਿਲਾਂ ਵੀ ਬਹੁਤ ਸੀ, ਮੈਂ ਇਹ ਸਭ ਕੁਝ ਕੁਵਾਰੀ ਹੁੰਦੀ ਤੋਂ ਕਰਦੀ ਆ ਰਹੀ ਹਾਂ। ਕਿਹੜੇ ਪੈਸੇ ਦੀ ਗੱਲ ਕਰਦਾ ਹੈ? ਮੈਂ ਕੋਈ ਭੁੱਖੇ ਨੰਗੇ ਪਰਿਵਾਰਾਂ ਦੇ ਵਿੱਚ ਥੋੜੀ ਹਾਂ। ਇੰਨੀ ਗੱਲ ਸੁਣ ਕੇ ਸੰਦੀਪ ਅਤੇ ਸੁਨੀਤਾ ਦੇ ਵਿੱਚ ਕਾਫੀ ਦਰਾਰਾਂ ਪੈਦਾ ਹੋ ਜਾਂਦੀਆਂ ਹਨ। ਸੰਦੀਪ ਜਿਹੜਾ ਹੈ ਕੋਰਟ ਦੇ ਵਿੱਚ ਚਲਾ ਜਾਂਦਾ ਹੈ ਵੀ ਕਿਸੇ ਤਰੀਕੇ ਤਲਾਕ ਲੈ ਲਈਏ ਅਤੇ ਬਾਅਦ ਦੇ ਵਿੱਚ ਇਕੱਲਿਆਂ ਆਪਣੀ ਕੰਮ ਦੇ ਵਿੱਚ, ਆਪਣੇ ਬਿਜ਼ਨਸ ਦੇ ਵਿੱਚ ਧਿਆਨ ਦਈਏ। ਲੇਕਿਨ ਆਮ ਛੋਟੇ ਕੋਰਟ ਦੇ ਵਿੱਚ ਕੋਈ ਵੀ ਮਸਲਾ ਸੁਲਝਦਾ ਨਹੀਂ ਹੈ। ਇਹ ਮਸਲਾ ਜਿਹੜਾ ਹੈ ਬਹੁਤ ਵੱਡਾ ਹੋ ਚੁੱਕਿਆ ਸੀ। ਦੋਵੇਂ ਵਕੀਲ ਜਿਹੜੇ ਹਨ, ਕਿਉਂਕਿ ਦੋਹਾਂ ਨੂੰ ਵੱਡੀ ਵੱਡੀ ਮੋਟੀ ਮੋਟੀ ਰਕਮ ਮਿਲ ਰਹੀ ਸੀ, ਦੋਵੇਂ ਇਸ ਕੇਸ ਨੂੰ ਅੱਗੇ ਵਧਾਉਣਾ ਨਹੀਂ ਚਾਹੁੰਦੇ ਹਨ। ਉਹ ਤਾਂ ਸੋਚਦੇ ਹਨ ਵੀ ਜਿੰਨਾ ਲੰਬਾ ਚੱਲਦਾ ਹੈ ਵਧੀਆ ਹੈ, ਆਪਾਂ ਨੂੰ ਤਰੀਕਾਂ ਦੇ ਪੈਸੇ ਮਿਲਦੇ ਹਨ, ਜੇਕਰ ਦਸ ਪੰਦਰਾਂ ਤਰੀਕਾਂ ਹੋਰ ਵੱਧ ਗਈਆਂ ਤਾਂ ਵਧੀਆ ਗੱਲ ਹੈ, ਆਪਣੇ ਵਧੀਆ ਘਰ ਭਰੇ ਜਾ ਰਹੇ ਹਨ, ਆਪਾਂ ਕੀ ਕਰੀਏ, ਆਪਾਂ ਕੀ ਲੈਣਾ ਹੈ ਇਹਨਾਂ ਤੋਂ। ਚਲੋ ਜੀ, ਤਰੀਕਾਂ ਪੈ ਰਹੀਆਂ ਹਨ, ਤਰੀਕਾਂ ਤੇ ਤਰੀਕਾਂ ਪੈ ਰਹੀਆਂ ਹਨ। ਹੁਣ ਐਸੇ ਤਰ੍ਹਾਂ ਜਿਹੜਾ ਇਹ ਕੇਸ ਹੈ ਇਸ ਛੋਟੀ ਅਦਾਲਤ ਤੋਂ ਵੱਧ ਕੇ ਵੱਡੀ ਅਦਾਲਤ ਯਾਨੀ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਦੋ ਚਾਰ ਤਰੀਕਾਂ ਪੈਂਦੀਆਂ ਹਨ। ਇਸ ਤੋਂ ਬਾਅਦ ਜਿਹੜਾ ਜੱਜ ਹੈ ਉਹ ਬਦਲ ਦਿੱਤਾ ਜਾਂਦਾ ਹੈ। ਹੁਣ ਜੱਜ ਆਂਦਾ ਹੈ ਜੀ ਦਵਿੰਦਰ ਸਿੰਘ ਚੌਹਾਨ, ਜਿਹੜਾ ਕਿ ਬੜਾ ਹੀ ਮਸ਼ਹੂਰ ਜੱਜ ਹੈ, ਜਿਸ ਨੇ ਵੱਡੇ ਵੱਡੇ ਤਲਾਕ ਦੇ ਕੇਸ ਜਿਹੜੇ ਹਨ ਉਹ ਬੜੇ ਹੀ ਮਿੰਟਾਂ ਦੇ ਵਿੱਚ ਸੁਲਝਾਏ ਹਨ, ਕਿਉਂਕਿ ਬੜਾ ਸੂਝਵਾਨ ਹੈ ਅਤੇ ਸਾਰੀਆਂ ਰਮਜ਼ਾਂ ਨੂੰ ਜਾਣਦਾ ਹੈ। ਸਾਰੇ ਜਣੇ ਉਸ ਦੀਆਂ ਤਾਰੀਫਾਂ ਕਰਦੇ ਹਨ। ਉਸ ਦੇ ਕੋਲ ਕੇਸ ਆਂਦਾ ਹੈ, ਕੇਸ ਦੀਆਂ ਫਾਈਲਾਂ ਜਿਵੇਂ ਹੀ ਉਹ ਪੜ੍ਹਦਾ ਹੈ ਨਾਲ ਦੀ ਨਾਲ ਸਮਝ ਜਾਂਦਾ ਹੈ ਵੀ ਇਹ ਕੇਸ ਜਿਹੜਾ ਹੈ ਇਹ ਇੰਜ ਨਹੀਂ ਸੁਲਝਣਾ, ਇਸ ਨੂੰ ਦੂਜੇ ਤਰੀਕੇ ਦੇ ਨਾਲ ਸੁਲਝਾਉਣਾ ਪੈਣਾ ਹੈ। ਹਾਂਜੀ, ਕੁੜੀ ਵਾਲਿਆਂ ਤੋਂ ਪੁੱਛਦਾ ਹੈ, ਦੇਖ ਕੁੜੀਏ, ਜੇ ਤੈਨੂੰ ਤਲਾਕ ਲੈਣਾ ਹੈ ਤੇ ਤਲਾਕ ਦੇ ਕਾਗਜ਼ਾਂ ਤੇ ਸਾਈਨ ਕਰ ਦੇ। ਹੁਣ ਜਿਹੜੀ ਸੁਨੀਤਾ ਕਹਿੰਦੀ ਹੈ, ਨਹੀਂ, ਮੈਂ ਤਲਾਕ ਕਿਉਂ ਦੇਵਾਂ ਭਲਾ, ਇਹ ਮੇਰਾ ਪਤੀ ਹੈ, ਮੈਂ ਇਸ ਨੂੰ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਣ ਨਹੀਂ ਦੇ ਸਕਦੀ। ਜੇਕਰ ਇਹ ਐਸੀ ਤਰ੍ਹਾਂ ਚਲਾ ਗਿਆ ਤਾਂ ਫਿਰ ਕੀ ਮਾਇਨੇ ਰਹੇ ਸਾਡੇ ਉਸ ਵਿਆਹ ਦੇ? ਕੀ ਹੋ ਗਿਆ ਜੇਕਰ ਇਸਨੇ ਮੇਰੇ ਨਾਲ ਸਾਥ ਨਹੀਂ ਦਿੱਤਾ? ਹੈ ਤਾਂ ਮੇਰਾ ਘਰ ਵਾਲਾ, ਮੈਂ ਇਸ ਨੂੰ ਐਵੇਂ ਨਹੀਂ ਛੱਡ ਸਕਦੀ, ਮੈਂ ਇਸ ਨੂੰ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਣ ਨਹੀਂ ਦੇ ਸਕਦੀ। ਮੈਂ ਇਸ ਨੂੰ ਉਦੋਂ ਤੱਕ ਆਪਣੇ ਨਾਲ ਰੱਖਾਂਗੀ ਜਦੋਂ ਤੱਕ ਇਸ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੁੰਦਾ। ਜੇਕਰ ਮੈਂ ਅੱਜ ਚਾਰ ਛਿੱਲੜ ਮੰਗ ਵੀ ਲਵਾਂ ਤਾਂ ਕਿੰਨੇ ਕੁ ਮੰਗ ਲਾਂਗੀ, ਇਸ ਕੋਲ ਪੈਸਾ ਬਹੁਤ ਹੈ ਅਤੇ ਪੈਸੇ ਦੀ ਤਾਂ ਗੱਲ ਵੀ ਨਹੀਂ ਹੈ। ਹੁਣ ਜੱਜ ਕਹਿੰਦਾ ਹੈ, ਜੇਕਰ ਤਲਾਕ ਨਹੀਂ ਲੈਣਾ ਫਿਰ ਇਸ ਦੇ ਨਾਲ ਰਹਿਣ ਲੱਗ ਜਾ, ਇਸ ਦੇ ਵਿੱਚ ਕੀ ਬੁਰਾਈ ਹੈ, ਚੰਗਾ ਖਾਨਦਾਨ ਹੈ ਅਤੇ ਮੁੰਡਾ ਨੌਜਵਾਨ ਹੈ, ਜੇਕਰ ਕੋਈ ਹੋਰ ਦਿੱਕਤ ਹੈ ਤਾਂ ਦੱਸ। ਸੁਨੀਤਾ ਕਹਿੰਦੀ, ਨਹੀਂ ਜੀ, ਕੋਈ ਦਿੱਕਤ ਨਹੀਂ ਹੈ, ਬਸ ਇਹ ਮੈਨੂੰ ਸਮਾਂ ਨਹੀਂ ਦਿੰਦਾ, ਇਸ ਨੂੰ ਪੁੱਛੋ ਤਾਂ ਸਹੀ ਲਾਸਟ ਵਾਰ ਮੈਨੂੰ ਦਸ ਮਿੰਟ ਆਪਣੀ ਜ਼ਿੰਦਗੀ ਦੇ ਕਦੋਂ ਦੇਈ ਸੀ, ਲਾਸਟ ਵਾਰ ਮੇਰੇ ਨਾਲ ਹੱਸ ਕੇ ਗੱਲ ਇਸਨੇ ਕਦੋਂ ਕੀਤੀ ਸੀ, ਅੰਤਮ ਵਾਰ ਇਹ ਮੇਰੇ ਨਾਲ ਕਦੋਂ ਬੈਠਿਆ ਸੀ, ਇਸ ਨੂੰ ਪੁੱਛੋ ਤਾਂ ਸਹੀ ਜੇਕਰ ਇਸ ਨੂੰ ਕੁਝ ਯਾਦ ਆਂਦਾ ਹੈ। ਜੱਜ ਸਮਝਦਾ ਹੈ ਵੀ ਗੱਲ ਤਾਂ ਇਸ ਦੀ ਠੀਕ ਹੈ, ਸਮਾਂ ਦੇਣਾ ਬੜਾ ਜ਼ਰੂਰੀ ਹੈ। ਹੁਣ ਜੱਜ ਜਿਹੜਾ ਹੈ ਮੁੰਡੇ ਵਾਲੇ ਪਾਸੇ ਨੂੰ ਹੋ ਜਾਂਦਾ ਹੈ।
ਹਾਂ ਵੀ ਮੁੰਡਿਆ ਸੰਦੀਪ ਸਿੰਘ, ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਕੀ ਤੁਸੀਂ ਤਲਾਕ ਲੈਣਾ ਚਾਹੁੰਦੇ ਹੋ ਜਾਂ ਫਿਰ ਨਾਲ ਰਹਿਣਾ? ਸੰਦੀਪ ਕਹਿੰਦਾ ਵੀ ਨਾਲ ਰਹਿਣ ਦਾ ਮੇਰਾ ਸਵਾਲ ਨਹੀਂ ਹੈ, ਮੈਂ ਹਾਂ ਬਿਜ਼ਨਸਮੈਨ ਬੰਦਾ, ਮੇਰੇ ਕੋਲ ਸਮਾਂ ਭੋਰਾ ਵੀ ਨਹੀਂ ਹੈ, ਮੈਂ ਦਿਨੋਂ ਦਿਨ ਆਪਣੇ ਕੰਮਾਂ ਦੇ ਵਿੱਚ ਹੋਰ ਜ਼ਿਆਦਾ ਰੁੱਝਿਆ ਰਹਿਣਾ ਹਾਂ। ਮੇਰੀ ਕੰਪਨੀ ਹੁਣ ਪੂਰੀਆਂ ਤਰੱਕੀਆਂ ਤੇ ਹੈ। ਜੇਕਰ ਮੈਂ ਹੁਣ ਆਪਣਾ ਸਮਾਂ ਜਿਹੜਾ ਹੈ ਇਸ ਕੰਪਨੀ ਤੋਂ ਪਰਾਂ ਹਟਾ ਲਿਆ ਤਾਂ ਫਿਰ ਇਸ ਨੂੰ ਹਨੇਰੇ ਦੇ ਵਿੱਚ ਜਾਂਦਿਆਂ ਦੇਰ ਨਹੀਂ ਲੱਗਣੀ। ਇਹ ਸਭ ਮੇਰੇ ਕਰਕੇ ਹੈ ਜਿਹੜਾ ਮੇਰੇ ਦਾਦੇ ਪੜਦਾਦਿਆਂ ਦੀ ਕੰਪਨੀ ਅੱਜ ਇੰਨੀ ਉੱਚੀ ਜਾ ਰਹੀ ਹੈ। ਜੇਕਰ ਅੱਜ ਮੈਂ ਨਾ ਸੰਭਾਲਿਆ ਤਾਂ ਅੱਗੋਂ ਮੇਰੀ ਪੀੜ੍ਹੀ ਜਿਹੜੀ ਹੈ ਮੈਨੂੰ ਕੋਸਿਆ ਕਰੇਗੀ ਵੀ ਆਪਣੇ ਦਾਦੇ ਪੜਦਾਦਿਆਂ ਦੀ ਜਿਹੜੀ ਸੰਪਤੀ ਹੈ ਉਸ ਨੂੰ ਹੋਰ ਨਾ ਵਧਾ ਕੇ ਡੁਬੋ ਦਿੱਤਾ। ਜੱਜ ਕਹਿੰਦਾ ਦੇਖ, ਕਮਾਈ ਆਪਣੀ ਥਾਂ ਤੇ ਹੈ, ਲੇਕਿਨ ਸਮਾਂ ਦੇਣਾ ਆਪਣੀ ਥਾਂ ਤੇ ਹੈ। ਜੇਕਰ ਇਹੋ ਜਿਹੀ ਗੱਲ ਹੈ ਤਾਂ ਸੁਨੀਤਾ ਬਿਲਕੁਲ ਜਾਇਜ਼ ਕਰ ਰਹੀ ਹੈ। ਹੌਲੀ ਹੌਲੀ ਚਲੋ ਜੱਜ ਜਿਹੜਾ ਕਹਿੰਦਾ ਹੈ ਵੀ ਜੇਕਰ ਤੁਸੀਂ ਆਪਸ ਦੇ ਵਿੱਚ ਮਿਲ ਕੇ ਥੋੜਾ ਹੋਰ ਸਮਾਂ ਬਿਤਾ ਕੇ ਇਸ ਨੂੰ ਸੁਲਝਾਉਣਾ ਚਾਹੋ ਤਾਂ ਸੁਲਝਾ ਸਕਦੇ ਹੋ। ਮੇਰਾ ਅੱਜ ਦਾ ਇਹ ਆਰਡਰ ਹੈ ਵੀ ਤੁਸੀਂ ਇੱਕ ਮਹੀਨਾ ਆਪਣੇ ਨਾਲ ਇੱਕ ਘਰ ਦੇ ਵਿੱਚ ਹੋਰ ਬਿਤਾਓ, ਬਾਅਦ ਦੇ ਵਿੱਚ ਆਪਾਂ ਦੇਖਾਂਗੇ ਕੀ ਕਰਨਾ ਹੈ। ਇੱਕ ਮਹੀਨਾ ਹੁਣ ਸੁਨੀਤਾ ਨੂੰ ਸੰਦੀਪ ਦੇ ਨਾਲ ਵਾਪਸ ਰਹਿਣਾ ਸੀ। ਸੁਨੀਤਾ ਸੋਚਦੀ ਹੈ ਵੀ ਸ਼ਾਇਦ ਸੰਦੀਪ ਜਿਹੜਾ ਹੈ ਦੁਬਾਰਾ ਪਤੀ ਬਣ ਕੇ ਮੇਰੇ ਨਾਲ ਰਹਿਣਾ ਸ਼ੁਰੂ ਕਰ ਦੇ, ਲੇਕਿਨ ਇਹੋ ਜਿਹਾ ਸੰਦੀਪ ਦੇ ਮਨ ਦੇ ਵਿੱਚ ਕੋਈ ਵੀ ਵਿਚਾਰ ਨਹੀਂ ਸੀ। ਉਸਨੇ ਠਾਣ ਰੱਖਿਆ ਸੀ ਵੀ ਜੇਕਰ ਇਹ ਮੈਨੂੰ ਕੋਰਟ ਦੇ ਵਿੱਚ ਵਾਰ-ਵਾਰ ਘੜੀਸ ਰਹੀ ਹੈ ਤਾਂ ਮੈਨੂੰ ਵੀ ਕੋਈ ਗੱਲ ਨਹੀਂ ਹੈ, ਮੇਰੇ ਨਾਲ ਇਹ ਵੀ ਤਾਂ ਜਾਰੀ ਹੈ, ਮੈਂ ਤਾਂ ਹੁਣ ਇਸ ਤੋਂ ਤਲਾਕ ਲੈ ਕੇ ਰਹਿਣਾ ਹੈ। ਸੰਦੀਪ ਜਿਹੜਾ ਹੈ ਆਪਣੇ ਕੰਮਾਂ ਦੇ ਵਿੱਚ ਰੁੱਝਿਆ ਰਹਿੰਦਾ ਹੈ। ਹੁਣ ਉਹ ਸਰੇਆਮ ਜਿਹੜੀਆਂ ਹਨ ਆਪਣੀਆਂ ਹਰਕਤਾਂ ਬਦਲ ਲੈਂਦਾ ਹੈ। ਦਾਰੂ ਪੀ ਕੇ ਰਾਤ-ਰਾਤ ਘਰ ਆਣਾ ਅਤੇ ਹੋਰ ਕੁੜੀਆਂ ਨਾਲ ਗੁਲਛਰੇ ਉਡਾਣਾ, ਫੋਟੋਆਂ ਜਿਹੜੀਆਂ ਹਨ ਖਿੱਚ-ਖਿੱਚ ਕੇ ਵਾਰ-ਵਾਰ ਸੁਨੀਤਾ ਨੂੰ ਭੇਜ ਦਿੰਦਾ ਸੀ। ਸੁਨੀਤਾ ਵੀ ਸਾਰੀ ਗੱਲ ਸਮਝਦੀ ਸੀ ਵੀ ਸੰਦੀਪ ਇਹੋ ਜਿਹਾ ਬੰਦਾ ਨਹੀਂ ਹੈ, ਲੇਕਿਨ ਮੈਨੂੰ ਦਿਖਾਉਣ ਵਾਸਤੇ, ਮੈਨੂੰ ਤਲਾਕ ਲਈ ਮਜਬੂਰ ਕਰਨ ਵਾਸਤੇ ਇਹ ਕੰਮ ਕਰ ਰਿਹਾ ਹੈ। ਲੇਕਿਨ ਸੁਨੀਤਾ ਜਿਹੜੀ ਹੈ ਉਹ ਆਪਣੇ ਪੈਰ ਜਿਹੜੇ ਹਨ ਉਹ ਪੁੱਟਣਾ ਨਹੀਂ ਸੀ ਚਾਹੁੰਦੀ, ਉਹ ਸੰਦੀਪ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਹੁਣ ਚਲੋ ਜੀ, ਕੋਰਟ ਕੇਸ ਜਿਹੜਾ ਹੈ ਉਸ ਦੀ ਇੱਕ ਮਹੀਨੇ ਬਾਅਦ ਤਰੀਕ ਆ ਜਾਂਦੀ ਹੈ। ਜੱਜ ਕਹਿੰਦਾ ਹਾਂਜੀ ਦੱਸੋ ਕਿਵੇਂ ਰਿਹਾ ਇੱਕ ਮਹੀਨਾ ਤੁਹਾਡਾ, ਕਿਵੇਂ ਤੁਹਾਡਾ ਇੱਕ ਮਹੀਨਾ ਬਤੀਤ ਹੋਇਆ, ਸਾਰੀ ਗੱਲ ਖੁੱਲ੍ਹ ਕੇ ਦੱਸੋ, ਬਾਅਦ ਦੇ ਵਿੱਚ ਆਪਾਂ ਕਿਸੇ ਫੈਸਲੇ ਤੇ ਪਹੁੰਚਾਂਗੇ। ਹੁਣ ਸਾਰੀ ਗੱਲ ਜਿਹੜੀ ਹੈ ਸੁਨੀਤਾ ਖੁੱਲ੍ਹ ਕੇ ਦੱਸ ਦਿੰਦੀ ਹੈ, ਜੱਜ ਸਾਹਿਬ ਇਸ ਨੇ ਆਪਣੇ ਵਰਤਾਵਾਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ, ਇਸ ਤੋਂ ਉਲਟ ਇਸ ਨੇ ਤਲਾਕ ਲੈਣ ਲਈ ਮੈਨੂੰ ਮਜਬੂਰ ਕਰਨ ਵਾਸਤੇ ਕਈ ਪੁੱਠੇ ਸਿੱਧੇ ਕੰਮ ਜਿਹੜੇ ਕਿ ਇਸਨੇ ਸਾਰੀ ਉਮਰ ਨਹੀਂ ਕੀਤੇ ਸੀ, ਜਿਵੇਂ ਕਿ ਦੇਰ ਰਾਤ ਸ਼ਰਾਬ ਪੀ ਕੇ ਘਰ ਆਉਣਾ ਅਤੇ ਦੂਜੀਆਂ ਕੁੜੀਆਂ ਨਾਲ ਘੁੰਮਣਾ ਫਿਰਨਾ, ਇੱਥੋਂ ਤੱਕ ਕਿ ਇਸਨੇ ਮੈਨੂੰ ਫੋਟੋਆਂ ਖਿੱਚ-ਖਿੱਚ ਕੇ ਭੇਜੀਆਂ ਜਿਹੜੀਆਂ ਕਿ ਦੇਖੀਆਂ ਨਹੀਂ ਜਾ ਸਕਦੀਆਂ, ਲੇਕਿਨ ਮੈਂ ਫਿਰ ਵੀ ਉਸ ਨੂੰ ਕੌੜਾ ਘੁੱਟ ਸਮਝ ਕੇ ਪੀ ਗਈ। ਲੇਕਿਨ ਇਹ ਇਹੋ ਜਿਹਾ ਬੰਦਾ ਨਹੀਂ ਹੈ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਜੱਜ ਕਹਿੰਦਾ ਵੀ ਦੇਖੋ ਇਸ ਤਰ੍ਹਾਂ ਗੱਲ ਸਿਰੇ ਨਹੀਂ ਲੱਗਣੀ, ਹੁਣ ਮੈਨੂੰ ਆਪਣੇ ਤਰੀਕੇ ਦੇ ਨਾਲ ਫੈਸਲਾ ਸੁਣਾਉਣਾ ਪਏਗਾ। ਜੱਜ ਫੈਸਲਾ ਕੱਢਦਾ ਹੈ ਵੀ ਸੁਨੀਤਾ ਜਿਹੜੀ ਹੈ ਇਹ ਸੰਦੀਪ ਦੇ ਘਰ ਰਹੇਗੀ, ਲੇਕਿਨ ਇਹ ਜ਼ਰੂਰੀ ਨਹੀਂ ਵੀ ਇਹ ਸਹੁਰਿਆਂ ਦੇ ਨਾਲ ਰਹੇ, ਇਹ ਆਪਣੇ ਅਲੱਗ ਕਮਰੇ ਦੇ ਵਿੱਚ ਉਸ ਘਰ ਦੇ ਵਿੱਚ ਹੀ ਰਹਿ ਸਕਦੀ ਹੈ ਅਤੇ ਉਹਨਾਂ ਨਾਲ ਕੋਈ ਸੰਪਰਕ ਨਾ ਰੱਖਣ ਦਾ ਇਸ ਨੂੰ ਅਧਿਕਾਰ ਹੈ। ਜੇਕਰ ਨਾਲ ਰਹਿਣਾ ਚਾਹੁੰਦੀ ਹੈ ਤਾਂ ਨਾਲ ਵੀ ਰਹਿ ਸਕਦੀ ਹੈ, ਇਸ ਦੀ ਮਰਜ਼ੀ ਹੈ, ਲੇਕਿਨ ਇਸ ਨਾਲ ਕੋਈ ਧੱਕਾ ਨਹੀਂ ਕੀਤਾ ਜਾਵੇਗਾ। ਇਸ ਤੋਂ ਉਲਟ ਹਰ ਮਹੀਨੇ ਸਾਢੇ ਪੰਜ ਲੱਖ ਰੁਪਇਆ ਸੁਨੀਤਾ ਨੂੰ ਦਿੱਤਾ ਜਾਵੇਗਾ ਤਾਂ ਕਿ ਉਹ ਆਪਣੀ ਖਰਚੀ ਜਿਹੜੀ ਹੈ ਚਲਾ ਸਕੇ, ਅਤੇ ਜੇਕਰ ਸੰਦੀਪ ਦੀ ਜਿਹੜੀ ਇਨਕਮ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤਾਂ ਇਹ ਓਨਾ ਹੀ ਪ੍ਰਤੀਸ਼ਤ ਅੱਗੇ ਅੱਗੇ ਹੋਰ ਜ਼ਿਆਦਾ ਵੱਧਦਾ ਜਾਏਗਾ। ਜੇਕਰ ਸੰਦੀਪ ਦੀ ਇਨਕਮ ਕੱਲ੍ਹ ਨੂੰ ਘਟਦੀ ਹੈ ਤਾਂ ਇਸ ਨੂੰ ਦੋ ਲੱਖ ਤੋਂ ਘੱਟ ਨਹੀਂ ਕੀਤਾ ਜਾ ਸਕਦਾ। ਸੁਨੀਤਾ ਬੜੀ ਖੁਸ਼ ਹੁੰਦੀ ਹੈ ਵੀ ਚਲੋ ਜੇਕਰ ਇਹੋ ਜਿਹੀ ਗੱਲ ਹੈ ਤਾਂ ਠੀਕ ਹੈ, ਮੈਂ ਇਸ ਦੇ ਘਰ ਰਹਾਂਗੀ, ਨਾਲ ਜਿਹੜਾ ਹੈ ਮੁਆਵਜ਼ਾ ਮੈਨੂੰ ਮਿਲਦਾ ਰਹੇਗਾ। ਜੇਕਰ ਸੱਚੀ ਮੁੱਚੀ ਸੰਦੀਪ ਨੇ ਮੇਰੀ ਜ਼ਿੰਦਗੀ ਨੂੰ ਬਰਬਾਦ ਕਰਨ ਦਾ ਠਾਣਿਆ ਸੀ ਤਾਂ ਫਿਰ ਅੱਜ ਉਸ ਦਾ ਮਨਸੂਬਾ ਜਿਹੜਾ ਹੈ ਉਹ ਫੇਲ ਹੁੰਦਾ ਨਜ਼ਰ ਆ ਰਿਹਾ ਹੈ। ਸੰਦੀਪ ਵੀ ਸੋਚਾਂ ਦੇ ਵਿੱਚ ਪੈ ਜਾਂਦਾ ਹੈ ਵੀ ਆਹ ਕੀ ਹੋ ਗਿਆ। ਸਾਰੇ ਜਣੇ ਹੈਰਾਨ ਰਹਿੰਦੇ ਹਨ ਵੀ ਇਸ ਤਰ੍ਹਾਂ ਦਾ ਫੈਸਲਾ ਕਦੇ ਨਹੀਂ ਸੀ ਸੁਣਾਇਆ ਸੀ। ਬਥੇਰੇ ਜੱਜ ਵੇਖੇ ਹਨ ਜਿਹੜੇ ਮੁਆਵਜ਼ਾ ਦਿਵਾਉਂਦੇ ਹਨ, ਲੇਕਿਨ ਇੱਕੋ ਘਰ ਦੇ ਵਿੱਚ ਬਿਨਾਂ ਸੰਪਰਕ ਤੋਂ ਰਹਿਣਾ ਇਹ ਬੜਾ ਔਖਾ ਕੰਮ ਹੈ। ਇਹ ਅੱਜ ਅਸੀਂ ਸਾਰਿਆਂ ਨੇ ਸੁਣਿਆ ਹੈ। ਸਾਰੇ ਜਣੇ ਹੈਰਾਨ ਰਹਿੰਦੇ ਹਨ। ਸਾਰੇ ਪਾਸੇ ਹਾਈ ਕੋਰਟ ਦੇ ਉਸ ਕੇਸ ਦੀ ਚਰਚਾ ਹੋ ਜਾਂਦੀ ਹੈ ਅਤੇ ਅਖਬਾਰਾਂ ਦੇ ਵਿੱਚ ਵੱਡੀਆਂ ਵੱਡੀਆਂ ਹੈਡਲਾਈਨਾਂ ਹੁੰਦੀਆਂ ਹਨ। ਉਸ ਤੋਂ ਬਾਅਦ ਸੁਨੀਤਾ ਜਿਹੜੀ ਹੈ ਜੱਜ ਦੇ ਦੱਸੇ ਦੌਰਾਨ ਉਸੇ ਹੀ ਪਰਿਵਾਰ ਦੇ ਵਿੱਚ ਰਹਿੰਦੀ ਹੈ। ਹੌਲੀ ਹੌਲੀ ਸੰਦੀਪ ਨੂੰ ਵੀ ਸਮਝ ਆਉਣ ਲੱਗ ਜਾਂਦਾ ਹੈ ਵੀ ਪਰਿਵਾਰ ਵੀ ਜ਼ਰੂਰੀ ਹੈ, ਕੱਲਾ ਬਿਜ਼ਨਸ, ਕੱਲਾ ਪੈਸਾ ਸਾਰਾ ਕੁਝ ਜ਼ਰੂਰੀ ਨਹੀਂ ਹੈ। ਉਹ ਫਿਰ ਕਈ ਵਾਰ ਆ ਕੇ ਸੁਨੀਤਾ ਤੋਂ ਮਾਫੀਆਂ ਮੰਗਦਾ ਹੈ। ਹੌਲੀ ਹੌਲੀ ਸੁਨੀਤਾ ਵੀ ਜਿਹੜੀ ਹੈ ਉਹ ਕਹਿੰਦੀ ਹੈ ਨਹੀਂ, ਮੈਂ ਤੈਨੂੰ ਮਾਫ ਨਹੀਂ ਕਰਨਾ, ਲੇਕਿਨ ਉਸ ਦਾ ਦਿਲ ਵੀ ਪਿਘਲ ਜਾਂਦਾ ਹੈ ਅਤੇ ਸੰਦੀਪ ਨੂੰ ਵਾਪਸ ਆਪਣੇ ਗਲ ਨਾਲ ਲਗਾ ਲੈਂਦੀ ਹੈ। ਦੋਵੇਂ ਪਤੀ ਪਤਨੀ ਇੱਕ ਦੂਜੇ ਨਾਲ ਰਹਿਣ ਲੱਗ ਪੈਂਦੇ ਹਨ। ਹਾਂਜੀ ਦੋਸਤੋ, ਕਈ ਵਾਰ ਰਿਸ਼ਤਿਆਂ ਦੇ ਵਿੱਚ ਦਰਾਰ ਪੈ ਜਾਣ ਤੋਂ ਬਾਅਦ ਲੋਕ ਸਿੱਧਾ ਤਲਾਕ ਲੈ ਲੈਂਦੇ ਹਨ, ਲੇਕਿਨ ਸਮਝਦਾਰ ਔਰਤਾਂ, ਸਮਝਦਾਰ ਘਰ ਸੰਭਾਲਣ ਵਾਲੀਆਂ ਔਰਤਾਂ ਕਦੇ ਵੀ ਆਪਣੇ ਘਰ ਨੂੰ ਸੌਖਾ ਜਾਂ ਉਜੜਨ ਨਹੀਂ ਦਿੰਦੀਆਂ। ਜਿਹੜੀਆਂ ਕਿ ਲੋਹੇ ਦੇ ਜਿਗਰੇ ਵਾਲੀਆਂ ਹੁੰਦੀਆਂ ਹਨ, ਉਹ ਬਿਲਕੁਲ ਟੁੱਟੇ ਘਰ ਨੂੰ ਵੀ ਦੁਬਾਰਾ ਜੋੜਨ ਦੀ ਸਮਰੱਥਾ ਰੱਖਦੀਆਂ ਹਨ ਅਤੇ ਚਾਹੇ ਕਿੰਨਾ ਵੀ ਵਿਗੜਾ ਹੋ ਜਾਵੇ, ਸਿਆਣੀਆਂ ਜਨਾਨੀਆਂ ਜਿਹੜੀਆਂ ਹਨ ਉਹ ਘਰ ਨੂੰ ਸਦਾ ਹੀ ਵਸਾਉਣ ਦੇ ਰਸਤੇ ਲੱਭ ਲੈਂਦੀਆਂ ਹਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਰੀ ਘਟਨਾ ਅਤੇ ਕੀ ਤੁਸੀਂ ਸੁਨੀਤਾ ਨੂੰ ਸੱਚਮੁੱਚ ਇੱਕ ਸਮਝਦਾਰ ਔਰਤ ਮੰਨਦੇ ਹੋ ਜਾਂ ਨਹੀਂ, ਜਿਸ ਨੇ ਦੁਬਾਰਾ ਆਪਣਾ ਘਰ ਵਸਾਇਆ? ਹਾਲਾਂਕਿ ਉਸਦੇ ਤਰੀਕੇ ਜਿਹੜੇ ਹਨ ਉਹ ਥੋੜੇ ਟੇਢੇ ਹੋ ਸਕਦੇ ਹਨ। ਹਾਂਜੀ ਦੋਸਤੋ, ਦੱਸੋ ਕਮੈਂਟ ਦੇ ਵਿੱਚ ਕਿ ਉਸ ਨੂੰ ਕੁਝ ਹੋਰ ਵੀ ਕਰਨਾ ਚਾਹੀਦਾ ਸੀ ਜਾਂ ਫਿਰ ਇੱਥੇ ਸੁਨੀਤਾ ਜਿਹੜੀ ਹੈ ਉਹ ਕਿਸੇ ਹੋਰ ਤਰੀਕੇ ਨਾਲ ਵਾਪਸ ਸੰਦੀਪ ਦੇ ਦਿਲ ਦੇ ਵਿੱਚ ਆਪਣੀ ਜਗ੍ਹਾ ਬਣਾ ਸਕਦੀ ਸੀ, ਜਾਂ ਫਿਰ ਜੋ ਕੀਤਾ ਸਹੀ ਕੀਤਾ? ਦੱਸੋ ਜੀ ਕਮੈਂਟ ਦੇ ਵਿੱਚ, ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦੇਖਦੇ ਰਹੋ ਜੀ ਸਾਡਾ ਚੈਨਲ Parm Bani. ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਹੁਣ ਦਿਓ ਜੀ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।